ਤੈਨੂੰ ਵੱਡੇ ਭਾਈ ਮੈਂ
ਲੈ ਵੀ ਸੌਦਾ ਜਿਹੜਾ ਹੋਈ ਜਾਂਦਾ ਦੇਖੋ ਤੁਸੀਂ।
ਮਾਣ ਕਰਿਆ ਇੱਕ
ਪਰ ਹੁਣ ਅਸੀਂ ਕਿਹੜਾ ਉਹਨੇ ਬੰਦੇ ਨੇ ਕਹਿ ਤਾ ਯਾਰ ਬੱਚੇ ਲੜੇ ਨੇ।
ਓਏ ਅਸੀਂ ਕਿਹੜਾ ਭਾਈ ਨੂੰ ਕਿਹਾ ਹੈ ਕੁਛ?
ਠੀਕ ਹੈ ਫਿਰ
ਜਾ ਯਾਰ ਛੱਡ।
ਜਾ ਯਾਰ 1500 ਹੋ ਗਿਆ।
ਯਾਰ ਹੁਣ ਐਵੇਂ ਭਗਵਾਨ ਵਾਲੀ ਕਰੀ ਹੱਥ ਮਾਰੀ ਜਾਂਦਾ, ਛੱਡ ਬੱਚੇ।
500 ਉੱਪਰ ਗਈ ਹੈ।
ਨਾ ਜਮੀ ਨਹੀਂ ਹੁੰਦੀ।
ਮੈਂ ਕਿਹਾ ਨਹੀਂ
500 ਹੈਲੋ ਨਹੀਂ ਯਾਰ ਹੁਣ ਭਗਵਾਨ ਕਰ ਲਾ ਕੋਈ ਯਾਰ ਇਹ ਕੋਈ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਜਟਾਣਾ ਫਾਰਮਰ YouTube channel ਤੇ। ਲਓ ਵੀ ਦੋਸਤੋ, ਅੱਜ ਮੰਡੀ ਮਾਨਸਾ ਪਸ਼ੂ ਮੰਡੀ, ਜਿਹੜੀ ਕਿ ਤੁਹਾਨੂੰ ਪਤਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਅੱਜ 15/8/2024 ਨੂੰ ਆਪਾਂ ਮੰਡੀ ਕਵਰ ਕਰਨ ਪਹੁੰਚੇ ਆ। ਮੰਡੀ ਜਿਹੜੀ ਦੋਸਤੋ ਅੱਜ ਥੋੜ੍ਹੇ ਜਿਹੇ ਪਸ਼ੂ ਜਿਹੜੇ ਘੱਟ ਆਏ ਹੈਗੇ, ਮੰਨ ਲਓ ਵੀ ਅੱਜ ਖਾਲੀ ਰਹੀ ਆ ਮੰਡੀ ਥੋੜ੍ਹੀ ਅੱਜ ਹਨਾ। ਦੇਖ ਸਕਦੇ ਹੋ ਇੱਧਰਲੀ ਸਾਈਡ ਜਮਾ ਖਾਲੀ ਪਈ ਹੈਗੀ ਤੇ ਗਾਹਕ ਵੀ ਜਿਹੜਾ ਬਹੁਤ ਘੱਟ ਆਇਆ ਹੈਗਾ। ਤੇ ਪਸ਼ੂਆਂ ਦੇ ਰੇਟਾਂ ਤੋਂ ਆਪਾਂ ਜਾਣੂ ਵੀਡੀਓ ਦੇ ਵਿੱਚ ਕਰਾਇਆ ਹੋਇਆ ਹੈਗਾ। ਬਾਕੀ ਤੱਤੇ ਠੰਡੇ ਰੇਟ ਜਿਹੜੇ ਤੁਹਾਨੂੰ ਸਾਰੇ ਦਿਖਾਵਾਂਗੇ ਆਪਾਂ ਅੱਜ, ਤੇ ਬਾਕੀ ਜਾਇਜ਼ ਰੇਟ ਦੇ ਆਪਾਂ ਜ਼ਿਆਦਾ ਪਸ਼ੂ ਦਿਖਾਉਣੇ ਨੇ ਪਿੰਡਾਂ ਵਾਲੇ। ਬਾਕੀ ਤੋਕੜ ਗੱਭਣ ਮੱਝਾਂ ਵੀ ਦਿਖਾਈਆਂ ਹੋਈਆਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਬਹੁਤ ਭਰਾ ਜਿਹੜੇ ਆਪਣੀਆਂ ਵੀਡੀਓ ਤਾਂ ਦੇਖਦੇ ਆ ਪਰ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ। ਰਿਕੁਐਸਟ ਆ ਤੁਹਾਡੇ ਅੱਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਹੌਸਲਾ ਅਫਜ਼ਾਈ ਹੋ ਜਾਂਦੇ, ਹੌਸਲਾ ਵਧ ਜਾਂਦਾ। ਆਜੋ ਫਿਰ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਬਹੁਤ ਸਮਾਂ ਨਹੀਂ ਲੈਂਦੇ ਆਪਾਂ ਤੁਹਾਡਾ ਬਾਹਲਾ ਤੇ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਆਜੋ ਬਣੇ ਰਹੋ ਲਾਸਟ ਤੱਕ, ਜ਼ਰੂਰ ਦੇਖਿਆ ਕਰੋ ਵੀਡੀਓ ਨੂੰ। ਪਹਿਲੇ ਸੂਏ ਦੀ ਤੁਹਾਨੂੰ ਆਪਾਂ ਝੋਟੀ ਤੋਰ ਕੇ ਦਿਖਾਉਣੇ ਹੈਗੇ। ਥੋੜੀ ਜਿਹੀ ਨੀਲੀ ਰਾਵੀ 'ਚ ਪੈਂਦੀ ਹੈਗੀ, ਮੰਨ ਲਓ ਵੀ ਇੰਨੀ ਨਹੀਂ ਪੈਂਦੀ ਕਿਉਂਕਿ ਜਿਹੜੀ ਅੱਖਾਂ ਆ ਗਈਆਂ ਉਹ ਨਹੀਂ ਬਾਈ ਕਹਿੰਦਾ ਚਿੱਟੀਆਂ ਹੈਗੀਆਂ, ਉਹ ਨੀਲੀ ਰਾਵੀ 'ਚ ਪੈਂਦੀ ਆ। ਪੂਸ ਪਾਸ ਦੇਖ ਸਕਦੇ ਹੋ ਤੁਸੀਂ, ਪੈਰ ਚਾਰੇ ਚਿੱਟੇ ਹੈਗੇ, ਬਾਕੀ ਇਹਦੇ ਮੱਥੇ ਤੇ ਫੁੱਲ ਵੀ ਹੈਗਾ। ਬਾਕੀ ਆਪਾਂ ਡਿਟੇਲ ਲੈ ਕੇ ਦੇਵਾਂ। ਥਣ ਹਵਾਨਾ ਜਿਹੜਾ ਤੁਸੀਂ ਸਾਈਡ ਤੋਂ ਬੈਕ ਸਾਈਡ ਤੋਂ ਜਿਹੜਾ ਦੇਖ ਸਕਦੇ ਹੋਗੇ, ਤੁਹਾਨੂੰ ਦੀਂਦਾ ਹੋਊਗਾ। ਬਾਕੀ ਆਪਾਂ ਥੋੜਾ ਜਿਹਾ ਤੁਹਾਨੂੰ ਖੜੀ ਦਾ ਚੈੱਕ ਕਰਾਂ। ਦੇਖੋ ਤੁਸੀਂ ਪਹਿਲੇ ਸੂਏ ਦੀ ਆ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਦੇਖੋ ਤੁਸੀਂ ਬੈਕ ਸਾਈਡ ਤੋਂ ਹਨਾ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਦੇਖੋ ਤੁਸੀਂ ਪਹਿਲੇ ਸੂਏ ਦੀ ਝੋਟੀ ਹੈਗੀ। ਬਾਕੀ ਇਹਦੇ ਕੱਟੀ ਆ ਗਿਆ ਕੱਟਾ, ਉਹ ਵੀ ਦੱਸਾਂ ਤੁਹਾਨੂੰ ਆਪਾਂ, ਉਹ ਵੀ ਨੀਲੀ ਰਾਵੀ ਚ ਪੈਂਦਾ ਗਾ। ਬਾਕੀ ਬਾਈ ਨਾਲ ਕਰਦੇ ਆਪਾਂ ਗੱਲਬਾਤ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਲੈ ਥਣ ਹਵਾਨਾ ਤੁਹਾਨੂੰ ਆਪਾਂ ਕੋਲੋਂ ਦਿਖਾ ਦਿੰਦੇ ਹਾਂ ਕਿ ਬਹੁਤ ਸੋਹਣਾ ਲੱਗਿਆ ਹੋਇਆ, ਗੈਪ ਗੂਪ ਥਣਾ ਦਾ ਸੋਹਣਾ ਗਾ। ਬਾਕੀ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਮਗਰ ਵੀ ਕੱਟੀ ਆ ਨੀਲੀ ਰਾਵੀ ਦੇਖ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਕੀ ਆਪਣਾ?
ਨਾਮ ਸਿਮਰਜੀਤ ਸਿੰਘ ਜੀ।
ਪਿੰਡ ਕਿਹੜਾ ਬਾਈ ਦਾ? ਮਾਖੇ ਤੋਂ ਆ, ਜ਼ਿਲ੍ਹਾ ਮਾਨਸਾ ਆ ਨਾ? ਠੀਕ ਆ ਬਾਈ, ਪਹਿਲੇ ਸੂਏ ਸੂਈ ਆ?
ਪਹਿਲੇ ਸੂਈ ਸੀ।
ਕਾਹ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਤੀਜਾ ਦਿਨ ਆ ਬਾਈ।
ਤੀਜਾ ਦਿਨ ਆਗਾ। ਠੀਕ ਆ, ਬੱਚਾ ਮਗਰ ਕੱਟੀ ਆ ਨਾ ਬਾਈ?
ਕੱਟੀ ਆ ਬਾਈ।
ਠੀਕ ਆ ਬਾਈ, ਦੁੱਧ ਦੀ ਗੱਲ ਕਰੀਏ ਫਿਰ ਦੁੱਧ ਕਿੰਨਾ ਇਹਦੇ ਥੱਲੇ?
ਬਾਈ ਇਸ ਟਾਈਮ 8 ਲੀਟਰ ਹੈਗੀ, 12 ਲੀਟਰ ਆਰਾਮ ਨਾਲ ਕੱਢੂ, ਇਹ ਤੀਜਾ ਦਿਨ।
ਠੀਕ ਆ, ਮੰਨ ਲਓ 8 ਕਿਲੋ ਹੈਗਾ ਹੁਣ ਤਸੱਲੀ ਵਾਲਾ ਜਮਾ, 12 ਲੀਟਰ ਕਰ ਜੂਗੀ।
ਆਰਾਮ ਨਾਲ ਬਾਈ।
ਠੀਕ ਆ, ਤੇ ਬਾਈ ਗੱਲ ਕਰੀਏ ਰੇਟ ਦੀ ਇਹਦੀ, ਫਿਰ ਰੇਟ ਕਿੰਨਾ ਰੱਖਿਆ?
1,05,000 ਆ। ਠੀਕ ਆ। ਤੇ ਲੈਣ ਦੇਣ ਬਾਈ ਮਾਨਤਾਨ ਹੋ ਜਾਊਗਾ।
ਲੈਣ ਦੇ ਮਾਨ ਤਾਨ ਕਰ ਦਾਂਗੇ।
ਨੰਬਰ ਬੋਲ ਦਿਓ ਬਾਈ ਇੱਕ ਵਾਰੀ।
95921 78424, 78424।
95921 78424। ਠੀਕ ਆ। ਲੈ ਵੀ ਇਹ ਮੁੱਲ ਕਰਦਾ ਬਾਈ 1,05,000, ਬਾਕੀ ਮਾਨਤਾਨ ਮੌਕੇ ਤੇ ਹੋ ਜੂ। 8 ਕਿਲੋ ਬਾਈ ਕਹਿੰਦਾ ਦੁੱਧ ਰੈਡੀ ਆ ਜਮਾ, ਤੇ ਬਾਕੀ ਦੇ ਬਾਈ ਕਹਿੰਦਾ 11-12 ਕਿਲੋ ਦੁੱਧ ਪਾ ਜਾਊਗੀ। ਮਗਰ ਕੱਟੀ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ। ਪਿੰਡ ਬਾਈ ਦਾ ਮਾਖਾ ਗਾ, ਜੋਗੇ ਰੱਲੇ ਕੋਲੇ ਪਿੰਡ ਰਹਿ ਜਾਂਦਾਗਾ।
ਨਹੀਂ ਵੀਰੇ, ਰਾਪਰ ਕੋਲੇ, ਮੂਸਾ ਮੂਸੇ ਦੇ ਕੋਲ।
ਰਾਪਰ ਮਾਖਾ ਗਾ, ਅੱਛਾ ਰਾਮਪੁਰ ਮਾਖਾ, ਠੀਕ ਆ। ਰਾਪੁਰ ਮਾਖਾ ਗਾ, ਮੂਸੇ ਕੋਲੇ ਰਹਿ ਜਾਂਦਾਗਾ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਚੰਗੀ ਆ ਝੋਟੀ, ਬਾਕੀ ਦੇ ਚੰਗੇ ਦੁੱਧ ਵਾਲੀ ਆ।
ਕੱਟੀ ਦੀ ਅੱਖਾਂ ਵੀ ਨੀਲੀ ਧਾਰੀ ਚ ਪੈਂਦੀਆਂ ਨੇ।
ਠੀਕ ਆ। ਕੱਟੀ ਦੀਆਂ ਅੱਖਾਂ ਨੀਲੀ ਧਾਰੀ ਚ ਪਈਆਂ। ਠੀਕ ਆ, ਬਾਂ ਵੱਲੋਂ ਚੰਗੀ ਆ ਕੱਟੀ।
ਹਾਂ, ਪੂਰੀ ਚੰਗੀ ਹੈ ਜੀ।
ਠੀਕ ਆ, ਠੀਕ ਆ। ਲੈ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਲੈ ਵੀ ਤੁਹਾਨੂੰ ਇੱਕ ਪਿੰਡਾਂ ਵਾਲੀ ਆਪਾਂ ਮੱਝ ਬਾਈ ਟਰੈਕਟਰ ਟਰਾਲੀ ਤੇ ਲੈ ਕੇ ਆਏ ਹਨਾ, ਐ ਨੂੰ ਤੋਰਦੀ। ਥਣ ਹਵਾਨਾ ਜਿਹੜਾ ਤੁਸੀਂ ਦੇਖ ਸਕਦੇ ਹੋ ਮੱਝ ਦਾ, ਡਬਲ ਮੱਝ ਹੈਗੀ। ਤੇ ਬਾਕੀ ਇਹਦੇ ਕੱਟੂ ਜਿਹੜਾ ਹੈ ਨਹੀਂਗਾ, ਤੁਸੀਂ ਦੇਖ ਸਕਦੇ ਇੱਧਰੋਂ ਹਨਾ। ਤੇ ਬਾਕੀ ਇਹਦੇ ਥਣ ਹਵਾਨਾ ਬਹੁਤ ਡਬਲ ਆ ਮੱਝ ਦਾ। ਬਾਕੀ ਆਪਾਂ ਡਿਟੇਲ ਤੁਹਾਨੂੰ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਘਰ ਦੀ ਮੱਝ ਆ ਬਾਈ, ਟਰੈਕਟਰ ਟਰਾਲੀ ਤੇ ਲੈ ਕੇ ਆਏ ਹੈਗੇ। ਥਣ ਹਵਾਨਾ ਜਿਹੜਾ ਬਹੁਤ ਡਬਲ ਲੱਗਿਆ, ਤੁਹਾਨੂੰ ਦੇਖ ਸਕਦੇ ਇੱਧਰੋਂ ਸਾਈਡ ਤੋਂ ਵੀ। ਬਾਕੀ ਆਪਾਂ ਖੜੀ ਦਾ ਚੈੱਕ ਆਊਟ ਕਰਾ ਦਾਂਗੇ ਹਨਾ। ਦੇਖੋ ਤੁਸੀਂ।
ਘੱਟ ਕਹਿਣਾ ਮੈਂ ਦੋ ਲਾ ਦੇਂਗੇ।
ਬਾਕੀ ਬਾਈ ਨਾਲ ਕਰਾਂਗੇ ਗੱਲਬਾਤ। ਥਣਾਂ ਦਾ ਸਾਇਜ਼ ਸੂਜ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਬਾਕੀ ਇਹਦੇ ਕੱਦ ਮੰਨ ਲਾ ਵੀ ਆਹ ਥਣਾ ਗੈਪ ਦੇਖੋ ਤੁਸੀਂ ਥਣਾ 'ਚ ਹਨਾ, ਬਹੁਤ ਸੋਹਣਾ ਹੈਗਾ, ਘਰ ਦੀ ਮੱਝ ਆ ਗਈ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਸਾਰੀ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਵੀ ਲੈ ਦਾਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ, ਕਿਹੜਾ ਪਿੰਡ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਬਾਈ। ਸ਼ੰਕਰ ਸ਼ਰਮਾ ਜੀ, ਮਾਨਸਾ ਜੀ।
ਮਾਨਸਾ, ਇੱਥੋਂ ਲੋਕਲ ਹੀ ਆ।
ਹਾਂਜੀ,
ਠੀਕ ਆ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 25 ਦਿਨ ਹੋ ਗਏ ਜੀ।
25 ਦਿਨਾਂ। ਬੱਚਾ ਮਰਿਆ ਹੋਇਆ ਹਨਾ।
ਹਾਂਜੀ,
ਠੀਕ ਆ। ਤੇ ਮਿਲ ਜਾਂਦੀ ਹੈ ਤੀ ਵਧੀਆ, ਦੋਨੇ ਡੰਗ ਮਿਲਦੀ ਆ।
ਪੂਰੀ ਠੰਡੀ ਮਿਲਦੀ ਹੈ ਜੀ, ਦੋਨੇ ਡੰਗ ਮਿਲਦੀ ਹੈ ਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਗਾ?
13 ਕਿਲੋ ਜੀ ਮੈਂ ਇਸ ਟਾਈਮ ਆ ਜੀ, ਜਮਾ ਤਸੱਲੀ ਵਾਲਾ ਜੀ।
ਰੈਡੀ ਆ ਜਮਾ ਤਸੱਲੀ ਵਾਲਾ? ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਫਿਰ ਕਿੰਨਾ?
ਰੇਟ 95 ਕਰਦੇ ਆ ਜੀ,
95,000 ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
90,000 ਦੇ ਦਾਂਗੇ ਜੀ।
90,000 ਦੀ। ਨੰਬਰ ਬੋਲ ਦੇ ਇੱਕ ਵਾਰੀ ਬਾਈ ਦਾ।
79017 ਜੀ, 26827 ਜੀ।
79017 26827। ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆਗਾ, ਇੱਥੋਂ ਲੋਕਲ ਹੀ ਆ ਮਾਨਸਾ ਤੋਂ ਬਾਈ। ਤੇ 13 ਕਿਲੋ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਜਿਹੜਾ ਦੁੱਧ ਚਵਾ ਕੇ ਦੇ ਦਾਂਗੇ। ਬਾਕੀ ਜੇ ਕਿਸੇ ਭਰਾ ਨੇ ਲੈਣੀ ਹੋਈ 95,000 ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ 90,000 ਦੇ ਦਾਂਗੇ। ਬਾਕੀ ਫੋਨ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ, ਕਿਉਂਕਿ ਰੇਟ ਮੰਡੀ ਤੇ ਜਿਹੜੇ ਮੰਗਣੇ ਪੈਂਦੇ ਆ, ਮੂੰਹੋਂ ਮੰਗੇ ਕੋਈ ਦਿੰਦਾ ਨਹੀਂਗਾ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰਕੇ ਡਿਟੇਲ ਹੋਰ ਲੈ ਕੇ ਦੋ ਡੰਗ ਤਸੱਲੀਆਂ ਚੋ ਕੇ ਜਿਹੜੇ ਬਾਈ ਦੇ ਘਰੋਂ ਮੱਝ ਇਹ ਤੁਸੀਂ ਲਿਜਾ ਸਕਦੇ ਹੋ। ਠੀਕ ਹੈ ਜੀ। ਦੋਸਤੋ ਸੋਨੇ ਇੱਕ ਆਪਾਂ 3 ਮਹੀਨੇ ਹੋ ਗਏ ਬਾਈ ਕਹਿੰਦਾ ਸੂਈ ਨੂੰ, ਬੱਚਾ ਹੈ ਨਹੀਂ ਮਗਰੋਂ, ਝੋਟੀ ਚੰਗੀ ਆ ਕੱਦ ਕਾਠ ਦੀ, ਮੂੰਹ ਮੱਥੇ ਤੇ ਸਿੰਗਾਂ ਸੁੰਗਾਂ ਦੀਆਂ ਕੁੰਡੀ ਆ। ਬਾਕੀ ਆਪਾਂ ਬਾਈ ਨੂੰ ਪੁੱਛਦਾ ਵੀ ਦੁੱਧ ਦੱਧ ਕਿੰਨਾ ਕਾ, ਕੀ ਮਾਲ ਮੁੱਲ ਚ ਦੂ ਹਨਾ। ਕਈ ਵਾਰੀ ਕਿਸੇ ਭਰਾ ਨੇ ਲੈਣੀ ਹੋਈ ਆ, ਘੱਟ ਰੇਟ 'ਚ ਮਿਲ ਜੂ ਮੱਝ ਇਹ ਤੁਹਾਨੂੰ। ਝੋਟੀ ਆ ਚੰਗੀ, ਗਾਹਾਂ ਬਣਨ ਵਾਲੀ ਆ ਝੋਟੀ। ਬਾਕੀ ਇਹਦੇ ਮੂੰਹ ਮੱਥਾ ਤੇ ਸਿੰਗਾਂ ਸੁੰਗਾਂ ਦੇਖੋ ਤੁਸੀਂ, ਐਂ ਜਮਾ ਕੁੰਡੀ ਹੈਗੀ। ਬਾਕੀ ਆਪਾਂ ਡਿਟੇਲ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਅੰਬਰਤ।
ਅੰਮ੍ਰਿਤ। ਕਿਹੜਾ ਪਿੰਡ ਆ ਬਾਈ?
ਬਲਾਡੇ ਕੋਲੇ ਭੱਠਲਾਂ।
ਭੱਠਲਾਂ ਬਲਾਡੇ ਕੋਲੇ।
ਹਾਂ,
ਠੀਕ ਆ ਬਾਈ, ਆ ਝੋਟੀ ਦੀ ਗੱਲ ਕਰੀਏ, ਬੱਚਾ ਮਰ ਗਿਆ ਸੀ ਇਹਦਾ?
ਬੱਚਾ ਬਈ ਮਰ ਗਿਆ।
ਠੀਕ ਆ। ਤੇ ਬਾਈ 3 ਮਹੀਨੇ ਹੋ ਗਏ ਸੂਈ ਨੂੰ, ਗੱਭਣ ਤਾਂ ਨਹੀਂ ਹੋਈ ਅਜੇ?
3 ਮਹੀਨੇ ਹੋ ਗਏ ਮਹੀਨੇ ਦੀ ਬਈ।
1 ਮਹੀਨੇ ਦੀ।
ਹਾਂ, ਆਪਣੇ ਕੋਲ ਵੀਡੀਓ ਵਿੱਚ ਝੋਟੇ ਦਲਵਾਈ ਦੀ।
ਚਲੋ ਉਹ ਤਾਂ ਖਾਲੀ ਕਹਿ ਕੇ ਦੇਣੀ ਪਊ ਨਾ। ਠੀਕ ਆ, ਠੀਕ ਆ। ਝੋਟੇ ਤੋਂ ਲਵਾਈ ਵੀਡੀਓ ਪਈ ਆ ਤੁਹਾਡੇ ਕੋਲੇ।
ਹਾਂ, ਦੁੱਧ ਬਾਈ 8 ਕਿਲੋ ਖੁੱਲਾ ਹੋਣਾ।
ਠੀਕ ਆ ਬਾਈ, ਦੁੱਧ ਦੀ ਗੱਲ ਕਰੀਏ, ਦੁੱਧ ਫਿਰ ਕਿੰਨਾ ਕਾ?
ਹੱਸ, ਹਾਂ, ਹੱਸ ਕੇ ਪਹਾੜੇ ਤੇ ਮਿਲ।
ਦੋਨੇ ਡੰਗ ਮਿਲਦੀ ਆ, ਚਾੜ ਤੇ ਮਿਲ ਜਾਂਦੀ ਆ ਤੇ ਪਹਾੜੇ ਤੇ।
ਹਾਂ, ਚਾਟ ਤੇ। ਹਾਂ,
ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ?
ਰੇਟ ਬਾਈ ਯਾਰ ਲੈਣ ਦੇਣ 75,000 ਇਹਦਾ।
ਲੈਣ ਦੇਣ 75,000 ਆ, ਬਾਕੀ ਮੌਕੇ ਤੇ ਹੋ ਜਾਓ ਨਾ ਮਾਨਤਾ ਨਾ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਆ। ਤੇ ਬਾਈ
ਵਧੀਆ ਚੰਗੇ ਸੀਮਨ ਦੀ, ਹਿਸਾਰ ਵਾਲੇ ਦੀ।
ਹਸਿਆਰ ਵਾਲੇ ਦੀ।
ਹਾਂ, ਇਹ ਦੋ ਥਣੀ ਮੱਝ ਆਈ ਸੀ ਪਹਿਲਾਂ ਡੂਢ ਮਹੀਨਾ ਪਹਿਲਾਂ, ਉਹਦੀ ਕੱਟੀ ਹੈਗੀ।
ਠੀਕ ਆ। ਇਹ ਆਪ ਹਸਿਆਰ ਵਾਲੇ ਸੀਮਨ ਦੀ ਹੈਗੀ, ਯੂਨੀਵਰਸਿਟੀ ਹਸਿਆਰ ਵਾਲੇ ਦੀ।
ਹਾਂ, ਹਿਸਾਰ ਵਾਲੇ। ਹਾਂ,
ਠੀਕ ਆ, ਠੀਕ ਆ। ਲੈ ਵੀ ਦੇਖੋ ਨਹੀਂ ਲੱਗਦਾ ਹਨਾ ਕੱਟੀ, ਮੰਨ ਲਓ ਵੀ ਚੰਗੀ ਹੈਗੀ ਕੱਦ ਕਾਠ ਦੀ, ਸਿੰਗਾਂ ਸੁੰਗਾਂ ਦੀ, ਹਸਿਆਰ ਵਾਲੇ ਸੀਮਨ ਦੀ ਆ ਯੂਨੀਵਰਸਿਟੀ ਦੀ। ਬਾਕੀ 8 ਕਿਲੋ ਬਾਈ ਕਹਿੰਦਾ ਦੋਨੇ ਡੰਗ ਮਿਲਦੀ ਹੈਗੀ ਤੇ ਪਹਾੜੇ ਤੇ ਮਿਲਦੀ ਆ ਚਾੜ ਤੇ।
ਦੋ ਥਣੀ ਮੱਝ ਦੀ ਕੱਟੀ ਆ।
ਦੋ ਥਣੀ ਮੱਝ ਦੀ ਕੱਟੀ ਆ ਇਹ। ਬਾਈ ਰੇਟ ਇਹਦਾ 75,000 ਆ, ਬਾਕੀ ਫੋਨ ਤੇ ਗੱਲਬਾਤ ਹੋ ਜੀ।
ਹਾਂ,
ਨੰਬਰ ਬੋਲ ਦੇ ਬਾਈ ਇੱਕ ਵਾਰੀ।
82643
82643
51357।
55357।
ਹਾਂ।
ਠੀਕ ਆ। ਲੈ ਵੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਓ। ਚੰਗੀ ਆ ਕੱਟੀ, ਬਣਨ ਵਾਲੀ ਆ ਅੱਗੇ ਜਾ ਕੇ। ਬਾਕੀ ਇਹਦੇ ਬਾਈ ਕਹਿੰਦਾ ਮਹੀਨੇ ਦੀ ਗੱਭਣ ਵੀ ਆ, ਸਾਹਨ ਤੋਂ ਕ੍ਰਾਸ ਕਰਾਈ ਹੋਈ ਆ। ਬਾਕੀ ਬਾਈ ਕੋਲੇ ਵੀਡੀਓ ਵੀ ਪਈ ਆ, ਜੇ ਤਸੱਲੀ ਲਈ ਤੁਸੀਂ ਦੇਖਣੀ ਹੋਈ ਹੈ ਨਾ। ਤੇ ਬਾਕੀ ਤੁਸੀਂ ਖਾਲੀ ਮੰਨ ਕੇ ਲਿਜਾ ਸਕਦੇ ਹੋ। ਚੰਗੀ ਆ, ਕੱਦ ਕਾਠ ਬੇਲ ਬੂਲ ਬਹੁਤ ਆ ਗਈ ਝੋਟੀ, ਦੇਖ ਸਕਦੇ ਹੋ ਤੁਸੀਂ ਨਾ। ਤੇ ਬਾਕੀ ਤੁਸੀਂ ਸੰਪਰਕ ਕਰਕੇ ਬਾਈ ਨਾਲ ਹੋਰ ਗੱਲਬਾਤ ਡਿਟੇਲ ਚ ਲੈ ਕੇ ਜਿਹੜੀ ਗੱਲਬਾਤ ਤਸੱਲੀ ਕਰਕੇ ਜੇ ਤੁਸੀਂ ਲੈਣੀ ਆ ਘਰੋਂ ਦੋ ਡੰਗ ਚੋ ਕੇ ਜ਼ਰੂਰ ਲੈ ਕੇ ਆਇਓ। ਆਇਓ ਫਿਰ ਲਾਸਟ ਤੱਕ ਬਣੇ ਰਹੋ ਵੀਡੀਓ ਤੇ, ਆਪਾਂ ਤੁਹਾਨੂੰ ਹੋਰ ਪਸ਼ੂ ਜਿਹੜੇ ਇੱਥੇ ਮੰਡੀ ਦੇ ਤੋਰ ਕੇ ਦਿਖਾਉਣੇ, ਬਹੁਤ ਜਾਇਜ਼ ਰੇਟ ਦੇ ਜਿਹੜੇ ਮੰਡੀ ਤੇ ਪਸ਼ੂ ਪਹੁੰਚਦੇ ਆ। ਆਜੋ ਜੀ। ਵੀ ਦੋਸਤੋ ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਮੱਝ ਦਿਖਾਉਣੇ ਆਗੇ, 3 ਮਹੀਨਿਆਂ ਦੀ ਗੱਭਣਾ ਮੱਝ। ਦੇਖੋ ਤੁਸੀਂ, ਪੂਰੀ ਐ ਵਜਨਦਾਰ ਮੱਝ ਆ ਗਈ, ਨਰੋਈ ਡਾਢੀ, ਮਗਰ ਕੱਟਾ ਇਹਦੇ, 3 ਮਹੀਨੇ ਦੀ ਗੱਭਣਾ। ਬਾਕੀ ਡਿਟੇਲ ਤੁਹਾਨੂੰ ਬਾਬੇ ਤੋਂ ਆਪਾਂ ਲੈ ਕੇ ਦੇਵਾਂਗੇ ਸਾਰੀ, ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈ ਥੱਲੇ ਹਨਾ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਦੇਖੋ ਤੁਸੀਂ, ਪੂਰੀ ਜ਼ਬਰਦਸਤ ਮੱਝ ਆ ਗਈ, ਨਰੋਈ ਡਾਢੀ ਮੱਝ ਆ ਗਈ, ਜਮਾ ਤੋਕੜ ਗੱਭਣ ਆ ਗਈ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਤੁਹਾਨੂੰ ਆਪਾਂ ਜਿਹੜਾ ਲੈ ਕੇ ਦੇ ਦਿੰਦੇ ਆ ਬਾਈ ਦਾ ਹਨਾ, ਬਾਬੇ ਦਾ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖੋ ਤੁਸੀਂ ਨਾ,
ਆ ਜਾ ਬੌਲੀ, ਓਏ ਉੱਥੇ ਆ ਜਾ।
ਪੂਰੀ ਐ ਜ਼ਬਰਦਸਤ ਆ ਗਈ।
94
ਤੇ ਬਾਕੀ ਰੇਟ ਰੂਟ ਤੋਂ ਤੁਹਾਨੂੰ ਕਨਫਰਮ ਕਰਾਵਾਂਗੇ, ਸਾਰਾ ਗੱਲਬਾਤ ਕਰਾਵਾਂਗੇ ਆਪਾਂ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇ ਦੱਸੋ,
85,000 ਦੀ ਜੀ।
ਦੇਖੋ ਤੁਸੀਂ ਥਣ ਹਵਾਨਾ ਹਨਾ, ਪੂਰੀ ਨਰੋਈ ਡਾਢੀ ਮੱਝ ਆ ਗਈ। ਬਾਕੀ ਆਜੋ ਬਾਬੇ ਨਾਲ ਕਰਦੇ ਆ ਗੱਲਬਾਤ। ਆ ਜਾ ਬਾਬੇ ਨਾਲ ਕਰਦੇ ਆ ਗੱਲਬਾਤ ਆਪਾਂ। ਜੇ ਕਿਸੇ ਭਰਾ ਨੇ ਲੈਣੀ ਤਾਂ ਸੰਪਰਕ ਕਰੇ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕੀ ਨਾਮ ਆ ਜੀ ਆਪਣਾ?
ਲਾਭ ਸਿੰਘ ਜੀ, ਆਤਲਾ ਕਲਾਂ ਜੀ।
ਪਿੰਡ ਕਿਹੜਾ ਜੀ? ਆਤਲਾ ਕਲਾਂ, ਜ਼ਿਲ੍ਹਾ ਮਾਨਸਾ।
ਹਾਂਜੀ,
ਠੀਕ ਆ ਬਾਬਾ, 5 ਮਹੀਨੇ ਹੋ ਗਏ ਸੂਈ ਨੂੰ ਇਹਨੂੰ?
5 ਹੋ ਗਏ ਜੀ, 3 ਮਹੀਨੇ ਦੀ ਗੱਭਣ ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਾ ਕੇ ਦੇਵਾਂ, ਮਗਰ ਕੱਟਾ ਆਹ।
ਕੱਟਾ ਜੀ ਕੱਟਾ।
ਠੀਕ ਆ ਬਾਬਾ, ਦੁੱਧ ਦੀ ਗੱਲ ਕਰੀਏ ਤਾਂ?
ਦੁੱਧ 9 ਲੀਟਰ ਜੀ,
ਠੀਕ ਆ, 9 ਕਿਲੋ ਆ ਗਿਆ, ਜਮਾ ਤਸੱਲੀ ਵਾਲਾ।
ਜਮਾ ਜੀ ਤਸੱਲੀ ਵਾਲਾ।
ਠੀਕ ਆ, ਠੀਕ ਆ। ਉਹ ਨਰੋਈ ਡਾਢੀ ਆ ਨਾ ਮੱਝ?
ਤੇ ਚਾਰ ਖਾਂਦੀ ਹੈਗੀ, ਠੀਕ ਆ।
ਚਾਰ ਖਾਂਦੀਆਂ ਜੀ।
ਤੇ ਬਾਬਾ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਰੱਖਿਆ ਇਹਦਾ?
ਰੇਟ ਜੀ ਮੁੱਲ 95,000 ਹੈ, ਦੇਵਾਂਗੇ 85 ਦੀ, 100 ਛੋਟ ਕਰ ਦਿਆਂਗੇ।
ਠੀਕ ਆ। ਲੈ ਵੀ ਬਾਬਾ ਕਹਿੰਦਾ 85 ਦੇਵਾਂਗੇ, 100 ਸੌ ਵੀ ਕਰ ਦਿਆਂਗੇ। ਨੰਬਰ ਬੋਲ ਦੇ ਇੱਕ ਵਾਰੀ ਬਾਬਾ ਆਪਣਾ।
94652 68144।
9465268144।
44।
ਲੈ ਵੀ ਇਹ ਨੰਬਰ ਆਗਾ ਬਾਬੇ ਦਾ ਤੇ ਆਹ ਕੱਟਾ ਗਾ, ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਬੇ ਨਾਲ ਤੁਸੀਂ ਸੰਪਰਕ ਕਰ ਲਿਓ। ਤੋਕੜ ਗੱਭਣ ਮੱਝ ਆ ਗਈ, ਬਹੁਤ ਨਰੋਈ ਡਾਢੀ ਮੱਝ ਆ ਗਈ, ਚੰਗੇ ਦੁੱਧ ਹੈਗਾ ਥੱਲੇ 9 ਕਿਲੋ। ਬਾਕੀ ਬਾਬਾ ਕਹਿੰਦਾ ਤਸੱਲੀ ਨਾਲ ਆਪਾਂ ਚਵਾ ਕੇ ਦੇ ਦਾਂਗੇ। ਜੇ ਕਿਸੇ ਭਰਾ ਨੇ ਲੈਣੀ ਤਾਂ ਸੰਪਰਕ ਕਰ ਲਿਓ। ਆ ਜਾ ਫਿਰ ਮਾਨਸਾ ਮੰਡੀ ਤੇ ਤੁਹਾਨੂੰ ਅੱਗੇ ਆਪਾਂ ਹੋਰ ਪਸ਼ੂ ਜਿਹੜੇ ਤੋਰ ਕੇ ਦਿਖਾਉਣੇ ਆ ਵੀ ਕਿਹੋ ਜਿਹੇ ਪਸ਼ੂ ਜਿਹੜੇ ਮੰਡੀ ਤੇ ਇੱਥੇ ਪਹੁੰਚਦੇ ਹੈਗੇ।